ਅੱਜ ਹਲਕਾ ਘਨੌਰ ਦੇ ਪਿੰਡ ਸਰਾਲਾ ਖੁਰਦ ਦੇ ਵਿੱਚ ਸਾਰੇ ਨਗਰ ਨਿਵਾਸੀਆਂ ਵੱਲੋਂ ਗੁੱਗਾ ਮਾੜੀ ਦੇ ਹਰ ਸਾਲ ਦੀ ਤਰ੍ਹਾਂ ਜਨਮ ਅਸ਼ਟਮੀ ਦੇ ਇਸ ਮੌਕੇ ਦੇ ਉੱਤੇ ਕਹਿ ਲਈਏ ਬਹੁਤ ਵਧੀਆ ਉਪਰਾਲਾ ਸਾਰੇ ਨਗਰ ਨੇ ਇਕੱਠੇ ਹੋ ਕੇ ਮਨਾਇਆ। ਤੇ ਮੈਨੂੰ ਲਗਾਤਾਰ ਮੈਂ ਆਉਣਾ ਇੱਥੇ, ਮੈਨੂੰ 2-3 ਸਾਲ ਹੋ ਗਏ ਆਉਂਦਿਆਂ ਨੂੰ। ਤੇ ਪਿਛਲੇ ਜਿਵੇਂ ਸਾਡੇ ਇਲਾਕੇ ਦੇ ਵਿੱਚ ਅਸੀਂ ਹੁਣੀ ਗੱਲ ਕਰਦੇ ਸੀ ਵੀ ਜਿਵੇਂ ਖੇੜੀ ਗੋਰਨਾ ਹੋ ਗਿਆ, ਨੈਣਾ ਕੌਤ ਹੋ ਗਿਆ, ਕੁਮਾਰਸੀ ਹੋ ਗਿਆ, ਸਰਾਲਾ ਹੋ ਗਿਆ, ਵੀ ਇਹਨਾਂ ਦੇ ਵਿੱਚ ਨਾਲ ਖੇਡਾਂ ਵੀ ਕਰਾਈਆਂ ਜਾਂਦੀਆਂ। ਸੋ ਇਸ ਵਾਰੀ ਅਸੀਂ ਖੇੜੀ ਗੋਰਨਾ ਤਾਂ ਕੁਸ਼ਤੀਆਂ ਕਰਾਵਾਂਗੇ ਨਾਲ, ਅੱਗੇ ਇਕੱਲਾ ਮੇਲਾ ਹੁੰਦਾ ਹੁੰਦਾ ਸੀ। ਤੇ ਮੈਂ ਸਰਾਲੇ ਵਾਲਿਆਂ ਨੂੰ ਵੀ ਬੇਨਤੀ ਕਰਦਾ ਵੀ ਟੂਰਨਾਮੈਂਟ ਹੀ ਕਰਾਉਂਦੇ ਆ, ਵੀ ਆਪਾਂ ਇਹਨਾਂ ਦਿਨਾਂ ਦੇ ਵਿੱਚ ਹੀ ਅੱਗੇ ਪਿੱਛੇ ਕਰਕੇ ਕੁਸ਼ਤੀਆਂ ਜਾਂ ਕਬੱਡੀ ਜਾਂ ਕੁਛ ਵੀ ਰਵਾਇਤੀ ਖੇਡਾਂ ਜਿਹੜੀਆਂ ਵੀ ਆਪਾਂ ਸ਼ੁਰੂ ਕਰ ਸਕਦੇ ਹਾਂ। ਸੋ ਇਹ ਵੀ ਆਪਾਂ ਜ਼ਰੂਰ, ਕੋਈ ਗੱਲ ਨਹੀਂ, ਆਪਾਂ ਛੋਟਾ ਉਪਰਾਲਾ ਕਰ ਲਾਂਗੇ, ਵੱਡਾ ਕਰ ਲਾਂਗੇ ਖੇਡਾਂ ਲਈ ਉਪਰਾਲਾ, ਕਿਉਂਕਿ ਸਰਾਲੇ ਦੇ ਵਿੱਚ ਜਾਂ ਛੋਟਾ ਸਰਾਲਾ, ਵੱਡਾ ਸਰਾਲਾ, ਘਨੌਰ ਤਾਂ ਵੈਸੇ ਵੀ ਖਿਡਾਰੀਆਂ ਦੇ ਕਹਿ ਲਈਏ ਵੀ ਇੱਕ ਹੱਬ ਮੰਨੀ ਜਾਂਦੀ ਹੈ। ਸੋ ਆਪਾਂ ਸਾਰੇ ਰਲ ਮਿਲ ਕੇ ਧਾਰਮਿਕ ਸਮਾਗਮ ਵੀ ਤੇ ਜਿਹੜੇ ਖੇਡਾਂ ਦੇ ਸਮਾਗਮ ਵੀ ਮੈਨੂੰ ਲੱਗਦਾ ਰਲ ਕੇ ਕਰਾਉਣੇ ਚਾਹੀਦੇ ਆ। ਸੋ ਮੈਂ ਸਾਰੇ ਨਗਰ ਨਿਵਾਸੀਆਂ ਦਾ, ਮੇਰੀ ਸਾਰੀ ਟੀਮ, ਬਲਾਕ ਪ੍ਰਧਾਨ, ਸਰਕਲ ਪ੍ਰਧਾਨ, ਚੇਅਰਮੈਨ ਸਾਹਿਬ ਸਾਰੇ ਆਏ ਆ, ਆਮ ਆਦਮੀ ਪਾਰਟੀ ਦੀ ਸਾਰੀ ਟੀਮ ਆਈ ਹੈ। ਤੇ ਮੀਡੀਆ ਵਾਲਿਆਂ ਦਾ ਵੀ ਧੰਨਵਾਦ, ਜਿਹੜੇ ਇੱਕ ਪਿੰਡ ਦੀ ਖਬਰ ਪੂਰੇ ਹਲਕੇ 'ਚ, ਪੂਰੇ ਪੰਜਾਬ 'ਚ ਲੈ ਕੇ ਜਾਂਦੇ ਆ। ਨਹੀਂ ਤੇ ਇਹ ਇਕੱਲੇ ਪਿੰਡ ਦੀ ਖਬਰ ਪਿੰਡ 'ਚ ਹੀ ਰਹਿ ਜਾਣੀ ਸੀ, ਨਹੀਂ ਸੀ ਪਤਾ ਲੱਗਦਾ। ਸੋ ਜਿਹੜੇ YouTube channel ਨੇ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ, ਕੀ ਪ੍ਰੋਗਰਾਮ ਸੀ ਅੱਜ?
ਮੈਂ ਭਗਤ ਜਸਵਿੰਦਰ ਸਿੰਘ, ਪਿੰਡ ਸਰਾਲਾ ਖੁਰਦ, ਗੁੱਗਾ ਮਾੜੀ। ਮੇਰਾ ਫਾਦਰ 45 ਸਾਲ ਤੋਂ ਗੁੱਗਾ ਮਾੜੀ 'ਚ ਸੇਵਾ ਕਰ ਰਿਹਾ। ਅਸੀਂ 35 ਸਾਲ ਤੋਂ ਉਰੇ ਜੱਗ ਪਿੰਡ ਵਾਲੇ ਇਕੱਠੇ ਹੋ ਕੇ ਜੱਗ ਕਰ ਰਹੇ ਹਾਂ ਤੇ ਉਹ ਜਨਮ ਅਸ਼ਟਮੀ ਕੇ ਹਰ ਸਾਲ ਜੱਗ ਹੁੰਦੀ ਹੈ, ਜਿਸ ਕੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਪਿੰਡ ਵਾਸੀ, ਐਮਐਲਏ ਸਾਹਿਬ ਸਾਡੇ ਹਲਕੇ ਗੁਰਲਾਲ ਸਿੰਘ ਘਨੌਰ ਨੇ ਵੀ ਹਾਜ਼ਰੀ ਲਵਾਈ।
ਜਰਨੈਲ ਸਿੰਘ, ਪਿੰਡ ਮਾੜੂ, ਚਾਚਾ ਗੁਰਲਾਲ ਸਿੰਘ ਐਮਐਲਏ ਘਨੌਰ, ਕਿ ਅੱਜ ਇੱਥੇ ਸਾਨੂੰ ਸੱਦਾ ਪੱਤਰ ਸੀ, ਅਸੀਂ ਇੱਥੇ ਸਰਾਲੇ ਖੁਰਦ ਦੇ ਵਿੱਚ ਆਣ ਕੇ ਇਹਨਾਂ ਦੀ ਰੌਣਕ ਦੇ ਵਿੱਚ ਹਿੱਸਾ ਲਿਆ।
ਕਿਹੋ ਜਿਹਾ ਲੱਗਿਆ ਜੀ ਆ ਕੇ?
ਬਹੁਤ ਵਧੀਆ ਲੱਗਾ ਜੀ। ਮੈਂ ਤੇ ਕਹਿੰਦਾ ਕਿ ਹਰ ਸਾਲ ਦੇ ਸਾਲ ਇਸ ਤਰ੍ਹਾਂ ਜਿਵੇਂ ਚੱਲਦਾ ਕੰਮ, ਇਸ ਤਰ੍ਹਾਂ ਚੱਲਦਾ ਰਹੇ ਤੇ ਪਿੰਡ ਦੇ ਵਿੱਚ ਸਲੂਕ ਬਣਿਆ ਰਹੇ, ਜਿਸ ਤਰ੍ਹਾਂ ਸਲੂਕ ਦੇ ਨਾਲ ਚੱਲਦੇ ਨੇ, ਪਿੰਡ 'ਚ ਸਲੂਕ ਬਣਿਆ ਰਹੇ, ਇਲਾਕੇ 'ਚ ਸਲੂਕ ਬਣਿਆ ਰਹੇ। ਸਾਡੀ ਤੇ ਇਹੀ ਸ਼ਾਬਾਸ਼ੀ ਵੀ ਜੇ ਸਾਰਾ ਸਲੂਕ ਬਣਿਆ ਰਹੇ, ਧੜੇਬਾਜ਼ੀ ਤੋਂ ਨਿਕਲੇ ਰਹਿਣ ਲੋਕ।
ਬਹੁਤ।